ਅ, ਮਾਣਯੋਗ ਐਸਐਸਪੀ ਫਾਜ਼ਿਲਕਾ ਸ਼੍ਰੀ ਵਰਿੰਦਰ ਸਿੰਘ ਬਰਾੜ, ਉਹਨਾਂ ਦੀ ਅਗਵਾਈ ਹੇਠ ਅ, ਜਿਹੜੀ ਫਾਜ਼ਿਲਕਾ ਪੁਲਿਸ ਹੈ, ਹਰ ਤਰ੍ਹਾਂ ਦੇ ਜਿਹੜਾ ਕੋਈ ਵੀ ਅਪਰਾਧਿਕ ਗਤੀਵਿਧੀ ਹੁੰਦੀ ਹੈ, ਉਹਨੂੰ ਜਲਦੀ ਨਾਲ ਉਹਨੂੰ ਸੋਲਵ ਕਰਨ ਦੇ ਵਿੱਚ ਪੂਰੀ ਤਰ੍ਹਾਂ ਨਾਲ ਵਚਨਬੱਧ। ਇਸੇ ਦੀ ਲੜੀ ਦੇ ਵਿੱਚ ਹੀ ਜਿਹੜੀਆਂ ਸਾਡੇ ਸ਼ਹਿਰ ਵਿੱਚ ਅਬੋਹਰ ਵਿੱਚੋਂ ਅ, ਮੋਟਰਸਾਈਕਲ ਦੀ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਸੀ, ਉਹਨੂੰ ਹੀ ਸੋਲਵ ਕਰਦਿਆਂ ਹੋਇਆਂ ਇੱਕ ਮੁਕੱਦਮਾ ਨੰਬਰ ਇੱਕ ਸੌ ਬਾਹਠ ਮਿਤੀ ਸੱਤ ਅੱਠ ਵੀਹ ਸੌ ਚੌਵੀ ਅਧੀਨ ਧਾਰਾ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਜਿਹੜਾ ਥਾਣਾ ਸਿਟੀ ਵਨ ਦਰਜ ਕੀਤਾ ਗਿਆ। ਇਹ ਮੁਕੱਦਮਾ ਬਰਖਲਾਫ ਗੁਰਜੰਟ ਸਿੰਘ ਪੁੱਤਰ ਜੀਵਨ ਸਿੰਘ ਵਾਸੀ ਸੀਡ ਫਾਰਮ ਕੱਚਾ ਜਿਹੜਾ ਹੈਗਾ, ਉਹਦੇ ਖਿਲਾਫ ਦਰਜ ਕੀਤਾ ਗਿਆ, ਜਿਸ ਪਾਸੋਂ ਇੱਕ ਜਿਹੜਾ ਚੋਰੀਸ਼ੁਦਾ ਮੋਟਰਸਾਈਕਲ ਹੈ ਬਰਾਮਦ ਕੀਤਾ ਗਿਆ ਸੀ। ਉਸ ਤੋਂ ਬਾਅਦ ਉਹਦੇ ਉਹਦੀ ਪੁੱਛਗਿੱਛ ਤੋਂ ਜਿਹੜਾ ਹੈਗਾ ਇਹਦੇ ਵਿੱਚ ਦੂਸਰਾ ਦੋਸ਼ੀ ਜਿਹੜਾ ਹੈਗਾ ਨੋਮੀਨੇਟ ਕੀਤਾ ਗਿਆ, ਬੂਟਾ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਖਿਆਲੀ, ਥਾਣਾ ਮਖੂ, ਤਹਿਸੀਲ ਜ਼ੀਰਾ, ਜੋ ਇਹਨਾਂ ਪਾਸੋਂ ਦੋਨਾਂ ਪਾਸੋਂ ਕੁੱਲ ਮਿਲਾ ਕੇ ਸਾਡੇ ਵੱਲੋਂ ਹੁਣ ਤੱਕ ਪੰਦਰਾਂ ਮੋਟਰਸਾਈਕਲ ਜਿਹੜੇ ਨੇ ਬਰਾਮਦ ਕਰ ਲਏ ਗਏ ਨੇ। ਇਹ ਜਿਹੜੇ ਪੰਦਰਾਂ ਦੇ ਪੰਦਰਾਂ ਮੋਟਰਸਾਈਕਲ ਸੀ, ਇਹ ਅਬੋਹਰ ਦੇ ਆਸ-ਪਾਸ ਤੇ ਅਬੋਹਰ ਸ਼ਹਿਰ ਦੇ ਵਿੱਚੋਂ ਜਿਹੜੇ ਨੇ ਚੋਰੀ ਕੀਤੇ ਗਏ ਸੀ ਤੇ ਇਹਨਾਂ ਦਾ ਮੋਡਸ ਆਪਰੈਂਡੀ ਇਹ ਰਹਿੰਦਾ ਸੀ, ਇਹ ਤਾਂ ਸਾਡਾ ਤਹਿਸੀਲ ਕੰਪਲੈਕਸ ਹੋ ਗਿਆ ਜਾਂ ਹੋਰ ਕੋਈ ਬਿਜ਼ੀ ਮਾਰਕੀਟ ਹੋ ਗਈ, ਉਹਦੇ ਵਿੱਚੋਂ ਮੋਟਰਸਾਈਕਲ ਉੱਥੋਂ ਲੈ ਕੇ ਉਸ ਤੋਂ ਬਾਅਦ ਇਹਨੂੰ ਅ, ਇਹ ਜਿਹੜੇ ਵੇਚਦੇ ਸੀ ਮਖੂ ਏਰੀਏ ਦੇ ਵਿੱਚ ਲਿਜਾ ਕੇ ਇਹਨਾਂ ਨੂੰ ਵੇਚ ਰਹੇ ਸੀਗੇ। ਸੋ ਉਸ ਤੋਂ ਬਾਅਦ ਇਹਨਾਂ ਦੀ ਇਹ ਰਿਕਵਰੀ ਕੀਤੀ ਗਈ ਹੈ। ਸਾਡੀ ਜਿਹੜੀ ਅਗਲੀ ਪੁੱਛ ਪੜਤਾਲ ਹੈ ਜਾਰੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਬੂਟਾ ਸਿੰਘ ਹੈਗਾ, ਜਿਹੜਾ ਮਖੂ ਦਾ ਹੈਗਾ, ਉਹਦੇ ਤੇ ਇਸ ਤੋਂ ਪਹਿਲਾਂ ਵੀ ਜਿਹੜਾ ਹੈਗਾ ਚੋਰੀ ਦਾ ਮੁਕੱਦਮਾ ਦਰਜ ਹੈਗਾ ਜਗਰਾਉਂ ਸਿਟੀ ਦੇ ਵਿੱਚ, ਲੁਧਿਆਣੇ ਦੇ ਵਿੱਚ। ਸੋ
ਸਰ, ਇਹਨਾਂ ਦਾ ਸੀਡ ਫਾਰਮ ਦੇ ਤੇ ਮੱਖੂ ਵਾਲੇ ਦਾ ਕਿਵੇਂ ਆਪਸ ਵਿੱਚ ਤਾਲਮੇਲ ਹੋਇਆ ਜੀ, ਕੋਈ ਪਤਾ ਲੱਗਿਆ ਜੀ?
ਇਹ ਇਹਨਾਂ ਦੇ ਕਾਮਨ ਫਰੈਂਡਸ ਦੇ ਥਰੂ ਇਹਨਾਂ ਦਾ ਤਾਲਮੇਲ ਹੋਇਆ। ਇਹਨਾਂ ਦੇ ਆਪਸੀ ਦੋਸਤ ਸੀਗੇ, ਉਸ ਤੋਂ ਬਾਅਦ ਇਹਨਾਂ ਦੀ ਆਣੀ ਜਾਣੀ ਬਣ ਗਈ, ਉਹਦੇ ਨਾਲ ਇਹਨਾਂ ਦੋਨਾਂ ਦਾ ਆਪਸੀ ਤਾਲਮੇਲ ਹੋਇਆ।
ਬੈਕਗ੍ਰਾਉਂਡ ਕੀ ਸੀਗਾ ਸਰ ਇਹਨਾਂ ਦਾ?
ਸਰ, ਜਿਹੜੇ ਮੋਟਰਸਾਈਕਲ ਬਰਾਮਦ ਹੋਏ ਆ ਜੀ, ਇਹ ਕਿਸੇ ਮਕੈਨਿਕ ਕੋਲ ਬਰਾਮਦ ਹੋਏ ਆ ਜਾਂ ਇਹਨਾਂ ਦੇ ਘਰੇ ਸੀਗੇ ਜੀ, ਜਾਂ ਇਹਨਾਂ ਨੇ ਵੇਚੇ ਸੀ ਕਿਸੇ ਕੋਲੋਂ, ਉਹਨਾਂ ਕੋਲੋਂ ਬਰਾਮਦ ਹੋਏ?
ਜੀ। ਇਹਨਾਂ ਨੂੰ ਇਹਨਾਂ ਵੱਲੋਂ ਇੱਥੋਂ ਚੋਰੀ ਕਰਕੇ ਇੱਕ ਜਗ੍ਹਾ ਉੱਥੇ ਲਿਜਾ ਕੇ ਜਿਹੜੇ ਹੈਗੇ ਆ ਰੱਖ ਲਏ ਗਏ ਸੀ। ਇਹ ਇਹਨਾਂ ਦੇ ਜਿਹੜੇ ਹੈਗੇ ਆ ਇਹ ਵਰਕਆਊਟ ਕਰ ਰਹੇ ਸੀਗੇ ਇਹਨਾਂ ਨੂੰ ਸੇਲ ਕਰਨ ਦਾ। ਇਹਦੇ ਵਿੱਚ ਜਿਹੜੇ ਜ਼ਿਆਦਾਤਰ ਮੋਟਰਸਾਈਕਲ ਸਾਨੂੰ ਬਰਾਮਦ ਹੋਏ ਨੇ, ਉਹ ਹੀਰੋ ਸਪਲੈਂਡਰ ਹੋ ਗਏ, ਜ਼ਿਆਦਾਤਰ ਹੀਰੋ ਸਪਲੈਂਡਰ ਨੇ, ਐਚ ਐਫ ਡਿਲਕਸ ਹੋ ਗਏ, ਕਈ ਤਾਂ ਮੋਟਰਸਾਈਕਲ ਬਿਲਕੁਲ ਹੀ ਨਵੇਂ ਜਿਹੜੇ ਹੈਗੇ ਨੇ ਉਹ ਜਿਹੜੇ ਹੈਗੇ ਇਹਨਾਂ ਪਾਸੋਂ ਬਰਾਮਦ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਸੀਗਾ? ਕ- ਅ,
ਕਰਦੇ ਨੇ ਕੰਮ ਜੀ?
ਨਹੀਂ, ਕੋਈ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ, ਉਹੀ ਅੱਠਵੀਂ ਦਸਵੀਂ ਤੱਕ ਹੀ ਪੜ੍ਹੇ ਨੇ ਤੇ ਕੰਮ ਤੁਹਾਡੇ ਸਾਹਮਣੇ ਹੀ ਹੈਗਾ ਕੀ ਕਰਦੇ ਨੇ, ਕੰਮ ਆ ਚੋਰੀ ਵਾਲਾ। ਸੋ ਅ, ਇਸੇ ਲਈ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।